ਹਾਂਜੀ ਸਰ ਜੀ, ਕੀ ਨਾਮ ਆ ਜੀ?
ਪਰਮਪਾਲ ਤਖਤੂਪੁਰਾ ਜੀ, ਸਾਬਕਾ ਚੈਅਰਮੈਨ ਮਾਰਕੀਟ ਕਮੇਟੀ ਨਿਹਾਲ ਸਿੰਘ ਵਾਲਾ।
ਅੱਛਾ ਸਰ ਜੀ, ਅੱਜ ਪਿੰਡ ਪੱਤੋ ਹੀਰਾ ਸਿੰਘ ਵਿਖੇ ਇੱਕ ਇਕੱਠ ਕੀਤਾ ਗਿਆ, ਉਹਦੇ ਬਾਰੇ ਜਾਣਕਾਰੀ ਦਿਓ ਜੀ।
ਲੋਕ ਸਭਾ 2024 ਵਾਸਤੇ ਅੱਜ ਪਿੰਡ ਪੱਤੋ ਵਿਖੇ ਸਾਡੇ ਛੋਟੇ ਵੀਰ ਚਮਕੌਰ ਪੱਤੋ ਨੇ ਇੱਕ ਲੋਕ ਮਿਲਣੀ ਦਾ ਪ੍ਰੋਗਰਾਮ ਰੱਖਿਆ ਸੀ ਔਰ ਜਿਸ ਦੇ ਵਿੱਚ ਤਕਰੀਬਨ 100 ਦੇ ਵਿੱਚ ਇੱਥੇ ਵਰਕਰ ਹਾਜ਼ਰ ਸਨ ਔਰ ਆਉਣ ਵਾਲੀ ਲੋਕ ਸਭਾ ਨੂੰ ਲੈ ਕੇ ਇੱਥੇ ਵਿਉਂਤਬੰਦੀ ਕੀਤੀ ਗਈ ਅਤੇ ਵਰਕਰਾਂ ਦੇ ਵਿੱਚ ਚਰਚਾ ਕੀਤੀ ਗਈ। ਔਰ ਜ਼ਿਆਦਾਤਰ ਇੱਥੇ ਜੋ ਕਿ ਯੂਥ ਦੇ ਆਗੂ ਸਨ, ਉਹਨਾਂ ਦੀ ਇੱਕੋ ਇੱਕ ਡਿਮਾਂਡ ਸੀਗੀ ਵੀ ਸਾਡੇ ਦਲਿਤ ਭਾਈਚਾਰੇ ਚੋਂ, ਕਹਿ ਲਓ ਵੀ ਆਪਣੇ ਬਾਈ ਉਹਨਾਂ ਦਲਿਤ ਭਾਈਚਾਰੇ ਚੋਂ ਵੀ ਕੈਂਡੀਡੇਟ ਪਰਮਿੰਦਰ ਡਿੰਪਲ, ਜੋ ਕਿ ਮੋਹਰਲੀਆਂ ਕਤਾਰਾਂ ਦੇ ਵਿੱਚ ਚੱਲ ਰਹੇ ਹਨ ਟਿਕਟ ਵਾਸਤੇ, ਫਰੀਦਕੋਟ ਵਾਸਤੇ। ਔਰ ਅਸੀਂ ਇੱਕ ਪੁਰਜ਼ੋਰ ਅਪੀਲ ਕਰਦੇ ਹਾਈ ਕਮਾਂਡ ਨੂੰ ਵੀ ਲੋਕਲ ਬੰਦੇ ਨੂੰ ਟਿਕਟ ਦਿੱਤੀ ਜਾਵੇ। ਡਿੰਪਲ ਪੜ੍ਹਿਆ ਲਿਖਿਆ ਵੀ ਹੈ, ਰਾਜਨੀਤਿਕ ਤਜਰਬਾ ਵੀ ਹੈਗਾ ਗਾ ਔਰ ਇੱਕ ਖਾਨਦਾਨੀ ਤੇ ਇੱਕ ਬਹੁਤ ਹੀ ਸਹਿਮ ਤੇ ਚੰਗੀ ਸ਼ਖਸੀਅਤ ਵਾਲਾ ਮੁੰਡਾ ਹੈਗਾ। ਦੇਖੋ, ਮੈਂ ਜਨਰਲ ਕੈਟਾਗਰੀ ਚੋਂ ਹਾਂ, ਪਰ ਮੈਨੂੰ ਕਿਤੇ ਅਹਿਸਾਸ ਨਹੀਂ ਹੁੰਦਾ ਵੀ ਕੋਈ ਡਿੰਪਲ ਕਿਸੇ ਹੋਰ ਕੈਟਾਗਰੀ ਚੋਂ ਆ ਜਾਂ ਮੈਂ ਕਿਸੇ ਹੋਰ ਆ। ਮਤਲਬ ਇਹ ਤੁਹਾਡੇ ਗੱਲ ਕਰਨ ਦਾ ਤੇ ਵਿਚਰਨ ਦਾ ਲੋਕਾਂ ਦੇ ਵਿੱਚ ਤਰੀਕਾ ਗਾ। ਜੇ ਮੈਨੂੰ ਕੋਈ ਅਹਿਸਾਸ ਨਹੀਂ ਹੁੰਦਾ ਤਾਂ ਇਹ ਲੋਕਾਂ ਦੀਆਂ ਜਿਹੜੀਆਂ ਭੀੜੀਆਂ ਛੋਟੀਆਂ ਗਲੀਆਂ ਸਾਡੇ ਛੋਟੇ ਭਰਾਵਾਂ ਦੀਆਂ, ਉੱਥੇ ਆਮ ਭੱਜਿਆ ਫਿਰਦਾ ਹੈ। ਇੱਕ ਇੱਕ ਜੋ ਮੁੱਦਾ ਹੈਗਾ ਗਾ ਸਾਡੇ ਹਲਕਾ, ਸਮਝ ਲਓ ਨਿਹਾਲ ਸਿੰਘ ਵਾਲਾ, ਮੋਗਾ, ਧਰਮਕੋਟ, ਨੌ ਹਲਕੇ ਪੈਂਦੇ ਨੇ ਔਰ ਤਕਰੀਬਨ 20 ਸਾਲਾਂ ਦਾ ਇਹ ਲੱਗਿਆ ਹੋਇਆ ਇਹ ਪਰਿਵਾਰ, ਇਹਨਾਂ ਨੂੰ ਕੁਝ ਨਹੀਂ ਮਿਲਿਆ ਅਜੇ ਤੱਕ। ਇੰਨੀ ਮਿਹਨਤ ਕਰਨ ਦੇ ਬਾਵਜੂਦ 2017 ਦੇ ਵਿੱਚ ਬਹੁਤ ਵਧੀਆ ਇਹ ਦਾਅਵੇਦਾਰ ਸਨ, ਪਰ ਸਿਆਸਤ ਦੇ ਵਿੱਚ ਕਈ ਵਾਰੀ ਕੁਝ ਫੈਸਲੇ ਇਹੋ ਜਿਹੇ ਹੋ ਜਾਂਦੇ ਨੇ ਜਿਨ੍ਹਾਂ ਦਾ ਕੋਈ ਜਵਾਬ ਨਹੀਂ ਹੁੰਦਾ। ਮੈਂ ਅਪੀਲ ਕਰਦਾ ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਧਾਨ ਰਾਜਾ ਵੜਿੰਗ ਜੀ, ਜਿਨ੍ਹਾਂ ਦੀ ਦਿਸ਼ਾ ਨਿਰਦੇਸ਼ ਹੇਠ ਅਸੀਂ ਕੰਮ ਕਰ ਰਹੇ ਹਾਂ ਪਿਛਲੇ 2 ਸਾਲਾਂ ਤੋਂ। ਕੋਈ ਪਾਰਟੀ ਦਾ ਪ੍ਰੋਗਰਾਮ ਹੁੰਦਾ, ਕੋਈ ਪਾਰਟੀ ਦਾ ਸੁਨੇਹਾ ਕਿਤੇ ਲੱਗਦਾ ਹੈਗਾ ਗਾ, ਅਸੀਂ ਪਹਿਲੇ ਬੋਲ ਤੇ ਜਾਂਦੇ ਹਾਂ। ਔਰ ਇਸ ਵਾਰੀ ਅਸੀਂ ਲੋੜ ਸਮਝਦੇ ਹਾਂ ਵੀ ਹਲਕੇ ਦਾ ਜਦੋਂ ਲੋਕਲ ਕੈਂਡੀਡੇਟ ਹੋਊਗਾ, ਉਹਦਾ ਲੋਕਾਂ ਨੂੰ ਬਹੁਤ ਫਾਇਦਾ ਮਿਲੂਗਾ। ਹੁਣ ਤੁਸੀਂ ਦੇਖ ਲਓ, ਚਾਹੇ ਫਿਰੋਜ਼ਪੁਰ ਹਲਕਾ ਹੋਵੇ ਲੋਕ ਸਭਾ, ਉੱਥੋਂ ਦੇ ਲੋਕ ਸਭਾ ਮੈਂਬਰਾਂ ਨੇ ਉੱਥੇ ਪੀਜੀਆਈ ਲੈ ਆਏ, ਬਣਨਾ ਸ਼ੁਰੂ ਹੋ ਗਿਆ ਗਾ। ਇੱਧਰ ਬਠਿੰਡਾ ਦੇਖ ਲਓ, ਇੱਥੇ ਏਮਸ ਬਣ ਗਿਆ। ਸੰਗਰੂਰ ਦੇਖ ਲਓ, ਸਾਡੇ ਵਿਜੇਂਦਰ ਸਿੰਗਲਾ ਜੀ ਉੱਥੇ ਪੀਜੀਆਈ ਲੈ ਕੇ ਆਏ ਸੈਂਟਰ, ਉਹ ਚਾਲੂ ਵੀ ਹੋ ਚੁੱਕਿਆ। ਪਰ ਫਰੀਦਕੋਟ ਦੇ ਕੋਲੇ ਕੁਝ ਵੀ ਹੈ ਨਹੀਂਗਾ, ਕੋਈ ਇੱਕ ਸਿੰਗਲ ਸਰਕਾਰ, ਸੈਂਟਰ ਸਰਕਾਰ ਦਾ ਪ੍ਰੋਜੈਕਟ ਹੈ ਨਹੀਂਗਾ। ਦੇਖੋ, ਸਰਕਾਰ ਕੋਲੇ ਪੈਸੇ ਹੁੰਦੇ ਆ, ਇਹ ਇੱਕ ਜਿਹੜੇ ਨੁਮਾਇੰਦੇ ਹੁੰਦੇ, ਇੱਕ ਜ਼ਰੀਆ ਹੁੰਦਾ ਡਿਵੈਲਪਮੈਂਟ ਦਾ, ਇਹ ਇੱਕ ਕਨੈਕਸ਼ਨ, ਇੱਕ ਪੁਲ ਹੁੰਦਾ ਗਾ ਆਮ ਲੋਕਾਂ ਦੇ ਵਿੱਚ ਤੇ ਸਰਕਾਰ ਦੇ ਵਿੱਚ ਵੀ ਇੱਥੇ ਕੀ ਲੋੜ ਹੈ। ਦੇਖੋ, ਗਲੀਆਂ ਨਾਲੀਆਂ ਤਾਂ ਹਰੇਕ ਕੋਈ ਬਣਾ ਲੈਂਦਾ ਹੈਗਾ, ਪਰ ਲੋਕ ਮਰ ਰਹੇ ਆ ਮੈਡੀਕਲ ਵੱਲੋਂ, ਨਸ਼ੇ ਦੀ ਬੁਰਾ ਹਾਲ ਹੈ ਨਸ਼ੇ ਦਾ। ਤੁਸੀਂ ਦੇਖਿਆ ਹੋਣਾਗਾ ਵੀ ਇੱਕ ਦਿਨ 'ਚ ਮੈਂ ਤਕਰੀਬਨ ਜਦੋਂ ਮੋਬਾਈਲ ਖੋਲ੍ਹਦਾ, ਜੇ ਮੈਂ 10 ਖਬਰਾਂ ਪੜ੍ਹਦਾ, ਉਹਨਾਂ 'ਚੋਂ 9 ਨਸ਼ੇ ਦੀਆਂ ਹੁੰਦੀਆਂ।
ਯਾਰ, ਆਪਣੀ ਪੰਜਾਬ ਦੀ ਧਰਤੀ ਤਾਂ ਯਾਰ ਸੂਰਮਿਆਂ ਦੀ ਧਰਤੀ ਸੀ, ਇਹ ਕਿੱਧਰ ਨੂੰ ਚਲੇ ਗਏ ਲੋਕ? ਸੋ ਇਹ ਸਾਰਾ ਮਾੜੀਆਂ ਸਰਕਾਰਾਂ ਦਾ ਨਤੀਜਾ। ਇਹ ਆਮ ਆਦਮੀ ਪਾਰਟੀ ਸਰਕਾਰ ਕਹਿੰਦੀ ਸੀ ਵੀ ਅਸੀਂ ਇੱਕ ਮਹੀਨੇ ਦੇ ਵਿੱਚ ਨਸ਼ਾ ਖਤਮ ਕਰ ਦਾਂਗੇ, ਪਰ ਇੱਥੇ ਤਾਂ ਹਾਹਾਕਾਰ ਮੱਚੀ ਪਈ ਹੈ। ਮੈਨੂੰ ਇਹ ਨਹੀਂ
ਅੱਛਾ ਸਰ, ਆਪਣਾ ਲੋਕ ਸਭਾ ਹਲਕਾ ਜਿਹੜਾ ਫਰੀਦਕੋਟ ਆ, ਉੱਥੋਂ ਭਾਜਪਾ ਨੇ ਤੇ ਆਪਣੇ ਆਮ ਆਦਮੀ ਪਾਰਟੀ ਨੇ ਲੋਕ ਗਾਇਕ ਉਤਾਰੇ, ਤੇ ਕਿਤੇ ਨਾ ਕਿਤੇ ਕਾਂਗਰਸ ਦੇ ਵਿੱਚ ਵੀ ਲਾਭ ਹੀਰੇ ਦੀ ਚਰਚਾ ਆ ਰਹੀ ਹੈ, ਜੇ ਜਗਬਾਣੀ ਤੇ ਵੀ ਆਈ ਹੈ, ਇਹਦੇ ਬਾਰੇ ਕੀ ਕਹੋਗੇ?
ਦੇਖੋ, ਇਹਦੇ 'ਚ ਥੋੜੀ ਸਮਝਣ ਵਾਲੀ ਗੱਲ ਹੈ। ਇੱਕ ਜਿਹੜਾ ਗਾਇਕ ਆ ਜਾਂ ਕਲਾਕਾਰ ਹੈ, ਐਕਟਰ ਹੈ, ਉਹਦਾ ਕੰਮ ਹੈਗਾ ਲੋਕਾਂ ਦਾ ਮਨੋਰੰਜਨ ਕਰਨਾ, ਠੀਕ ਹੈ ਜੀ। ਔਰ ਇੱਕ ਜੋ ਰਾਜਨੇਤਾ ਹੈਗਾ ਗਾ, ਉਹਦਾ ਕੰਮ ਹੈਗਾ ਗਾ ਲੋਕਾਂ ਦੀਆਂ ਸਮੱਸਿਆਵਾਂ, ਲੋਕਾਂ ਦੇ ਦੁੱਖ ਸੁੱਖ ਜੋ ਹੈਗੇ ਨੇ, ਉਹ ਸਰਕਾਰ ਤੱਕ ਲੈ ਕੇ ਜਾਣਾ ਤੇ ਉਹਨਾਂ ਦਾ ਸਮਾਧਾਨ ਕਰਨਾ। ਹੁਣ ਜਿਹੜਾ ਐਕਟਰ ਹੈ, ਉਹਨੇ ਆਪਦੀ ਐਕਟਿੰਗ ਕਰਨੀ ਹੈ ਤੇ ਪੈਸੇ ਲੈਣੇ ਆ। ਉਹ ਆਮ ਲੋਕਾਂ ਦੇ ਵਿੱਚ ਕੀ ਕਰਨ ਆਊਗਾ? ਆ ਦੋ ਦੋ ਮਹੀਨੇ ਆਊਗਾ ਬਸ।
ਪਿਛਲੀ ਵਾਰੀ ਸਰ ਮੁਹੰਮਦ ਸਦੀਕ ਵੀ ਆਪਣਾ ਕਲਾਕਾਰ ਹੀ ਸੀ ਤੇ ਉਹ ਸੰਨੀ ਦਿਓਲ ਵਰਗੇ, ਉਹ ਬਾਅਦ ਚ ਉਹਨਾਂ ਨੇ ਦਿਖਾਈ ਨਹੀਂ
ਅਸੀਂ ਉਹਨਾਂ ਨਾਲ ਕੰਮ ਕੀਤਾ, ਪਰ ਅਸੀਂ ਉਹਨਾਂ ਦੀ ਕਹਿ ਲਓ ਕੰਮ ਤੋਂ ਸੰਤੁਸ਼ਟ ਨਹੀਂ ਹੈਗੇ। ਇਸੇ ਕਰਕੇ ਅਸੀਂ ਐਤਕੀਂ ਆਪਦਾ ਕੈਂਡੀਡੇਟ ਚੁਣਿਆ ਹੈਗਾ। ਦੇਖੋ, ਇੱਕ ਯੰਗ ਬੰਦੇ 'ਚ ਇੰਨੀ ਐਨਰਜੀ ਹੁੰਦੀ ਹੈ, ਇੰਨੀ ਭੱਜ ਨੱਠ ਕਰ ਸਕਦਾ ਹੈਗਾ ਵੀ ਅੱਜ ਇੱਥੇ ਹੈ, ਸਵੇਰੇ ਦਿੱਲੀ ਹੈ, ਕੱਲ ਨੂੰ ਫੇਰ ਇੱਥੇ ਆ। ਉਹ ਇੱਕ ਯੰਗ ਬੰਦਾ ਹੀ ਕਰ ਸਕਦਾ। ਦੇਖੋ, ਹਰੇਕ ਬੰਦੇ ਦਾ ਉਮਰ ਦਾ ਜਿਹੜਾ ਸਿਸਟਮ ਹੁੰਦਾ ਨਾ, ਉਹ ਕਰ ਲਓ ਕਰੰਟ 15-20 ਸਾਲ ਹੁੰਦਾ ਪੂਰਾ, ਜੋ ਤੁਸੀਂ ਲੋਕਾਂ ਲਈ ਮਰ ਸਕਦੇ ਹੋ। ਪਰ ਜਦੋਂ ਬੰਦਾ ਏਜਡ ਹੋ ਜਾਂਦਾ ਹੈਗਾ ਗਾ, ਉਹ ਗੱਲਾਂ ਨਹੀਂ ਰਹਿੰਦੀਆਂ, ਬੰਦਾ ਇੱਕ ਆਰਾਮ ਵਾਲੀ ਲਾਈਫ 'ਚ ਲੈ ਜਾਂਦਾ ਹੈਗਾ।
ਜਿਹੜਾ ਸਰ ਲੋਕ ਮਿਲਣੀ ਪ੍ਰੋਗਰਾਮ ਅੱਜ ਕੀਤਾ ਹੈ, ਪਹਿਲਾਂ ਸ਼ੁਰੂਆਤ ਕੀਤੀ ਹੈ ਜਾਂ ਪਹਿਲਾਂ ਚੱਲ ਰਿਹਾ ਜਾਂ ਅੱਜ ਤੋਂ ਸ਼ੁਰੂ ਪੱਤੋ ਹੀਰਾ ਸਿੰਘ?
ਨਹੀਂ, ਅੱਜ ਸ਼ੁਰੂ ਕੀਤਾ ਜੀ ਅਸੀਂ, ਹਲਕਾ ਨਿਹਾਲ ਸਿੰਘ ਵਾਲਾ ਤੋਂ ਅੱਜ ਸ਼ੁਰੂ ਕੀਤਾ ਹੈਗਾ ਗਾ ਸਾਡੇ
ਲੋਕ ਮਿਲਣੀ ਦੌਰਾਨ ਜਿਹੜੇ ਨੌਜਵਾਨਾਂ ਦੀ ਅੱਜ ਜਿਹੜੀ ਕੀ ਮੰਗ ਸੀ?
ਹਾਂਜੀ?
ਅੱਜ ਲੋਕ ਮਿਲਣੀ ਦੌਰਾਨ ਜਿਹੜੇ ਨੌਜਵਾਨ ਪੱਤੋ ਹੀਰਾ ਸਿੰਘ ਤੋਂ ਕੀ ਮੰਗ ਸੀ?
ਮੰਗ ਸੀਗੀ ਵੀ ਸਾਡਾ ਜਿਹੜਾ ਮੁੰਡਾ ਪਰਮਿੰਦਰ ਡਿੰਪਲ ਹੈ, ਇਹਨੂੰ ਟਿਕਟ ਦਿੱਤੀ ਜਾਵੇ। ਜੇ ਇਹਨੂੰ ਟਿਕਟ ਮਿਲਦੀ ਹੈ, ਇੱਥੇ ਸਾਰੇ ਬੜੇ ਸਤਿਕਾਰਯੋਗ ਬਜ਼ੁਰਗ ਬੈਠੇ ਨੇ, ਕਾਂਗਰਸ ਪਾਰਟੀ ਦੇ ਪੁਰਾਣੇ ਬੰਦੇ ਬੈਠੇ ਨੇ, ਤੁਸੀਂ ਮਾੜਾ ਇੱਕ ਵਾਰੀ ਕੈਮਰਾ ਘੁਮਾ ਸਕਦੇ ਹੋ। ਔਰ ਇਹਨਾਂ ਦਾ ਇੱਕ ਗੱਲ ਹੀ ਕਹਿਣਾ ਸੀਗਾ ਵੀ ਪਰਮਿੰਦਰ ਡਿੰਪਲ ਦੇ ਮਸਲੇ 'ਚ ਅਸੀਂ ਸਾਰੇ ਇਕੱਠੇ ਹਾਂ। ਜੇ ਪਰਮਿੰਦਰ ਡਿੰਪਲ ਨੂੰ ਟਿਕਟ ਮਿਲਦੀ ਹੈ, ਅਸੀਂ ਸਾਰੇ ਇਕੱਠੇ ਹਾਂ। ਔਰ ਡਿੰਪਲ ਦੇ ਕਰਕੇ ਹੀ ਇੱਥੇ ਦੁਬਾਰਾ ਜਾਨ ਪਈ ਹੈ ਕਾਂਗਰਸ ਦੇ ਵਿੱਚ ਪਿੰਡ ਪੱਤੋ ਦੇ ਵਿੱਚ। ਔਰ ਇਹਨਾਂ ਦੀ ਇਹੀ ਇੱਕ ਪੁਰਜ਼ੋਰ ਅਪੀਲ ਹੈ ਵੀ ਲੋਕਲ ਬੰਦੇ ਨੂੰ, ਜਿਹੜਾ ਹੰਡਿਆ ਵਰਤਿਆ ਹੈਗਾ, ਜਿਹੜਾ ਇੱਥੇ ਧੱਕੇ ਖਾਂਦਾ ਨਿੱਕੇ ਨਿੱਕੇ ਕੰਮਾਂ ਲੋਕਾਂ ਨੂੰ, ਕਿਸੇ ਦਾ ਕੋਈ ਆਧਾਰ ਕਾਰਡ ਹੈ, ਛੋਟੇ ਜਿਹੇ ਕੰਮ ਹੁੰਦੇ ਲੋਕਾਂ ਦੇ, ਬਾਹਲੇ ਕੰਮ ਤਾਂ ਹੁੰਦੇ ਨਹੀਂ। ਹੁਣ ਇੱਕ ਨੀਲੇ ਕਾਰਡ ਵਾਲਾ ਬਹੁਤ ਵੱਡਾ ਮਸਲਾ ਹੈਗਾ, ਜੋ ਸਰਕਾਰ ਆਈ ਇਹਨਾਂ ਨੇ ਕੱਟ ਕੇ ਪਰੇ ਮਾਰੇ ਸਾਰੇ ਗਰੀਬਾਂ ਦੇ। ਸੋ ਇਹ ਛੋਟੀਆਂ ਛੋਟੀਆਂ ਚੀਜ਼ਾਂ ਲਈ ਲੋਕਲ ਬੰਦਾ ਹੀ ਸਹੀ ਰਹਿੰਦਾ ਹੈਗਾ। ਇਹ ਕਲਾਕਾਰਾਂ ਨੇ 2 ਦਿਨ ਆਉਣਾ ਗਾ, ਤੂੰਬੀ ਵਜਾ ਕੇ ਨਿਕਲ ਜਾਣਾ।
ਜੀ।